ਸਾਡੇ ਵੀਰਾਂ ਨੂੰ ਸਮਝਾਓ। ਪੰਜਾਬ ਸਰਕਾਰ ਹਾਏ ਹਾਏ, ਸਾਡੀਆਂ ਭੈਣਾਂ ਨੂੰ ਸਮਝਾਓ, ਅੰਕਲ ਆਂਟੀ ਨੂੰ ਸਮਝਾਓ, ਵੋਟਾਂ ਝਾੜੂ ਨੂੰ ਨਾ ਪਾਓ। ਭਰਾ ਭੈਣ ਨੂੰ ਸਮਝਾਓ, ਵੋਟਾਂ ਝਾੜੂ ਨੂੰ ਨਾ ਪਾਓ। ਭਰਾ ਭੈਣ ਨੂੰ ਸਮਝਾਓ, ਵੋਟਾਂ ਝਾੜੂ ਨੂੰ ਨਾ ਪਾਓ। ਅੰਕਲ ਆਂਟੀ ਨੂੰ ਸਮਝਾਓ, ਵੋਟਾਂ ਝਾੜੂ ਨੂੰ ਨਾ ਪਾਓ। ਤਾਇਆ ਤਾਈ ਨੂੰ ਸਮਝਾਓ, ਵੋਟਾਂ ਝਾੜੂ ਨੂੰ ਨਾ ਪਾਓ। ਆਂਢੀ ਗੁਆਂਢੀ ਨੂੰ ਸਮਝਾਓ, ਵੋਟਾਂ ਝਾੜੂ ਨੂੰ ਨਾ ਪਾਓ। ਚਾਚਾ ਚਾਚੀ ਨੂੰ ਸਮਝਾਓ, ਵੋਟਾਂ ਝਾੜੂ ਨੂੰ ਨਾ ਪਾਓ। ਭਰਾ ਭਰਾ ਨੂੰ ਸਮਝਾਓ, ਵੋਟਾਂ ਝਾੜੂ ਨੂੰ ਨਾ ਪਾਓ। ਭਰਾ ਨੂੰ ਸਮਝਾਓ, ਵੋਟਾਂ ਝਾੜੂ ਨੂੰ ਨਾ ਪਾਓ। ਅੰਕਲ ਆਂਟੀ ਨੂੰ ਸਮਝਾਓ, ਵੋਟਾਂ ਝਾੜੂ ਨੂੰ ਨਾ ਪਾਓ। ਭਰਾ ਭੈਣ ਨੂੰ ਸਮਝਾਓ, ਵੋਟਾਂ ਝਾੜੂ ਨੂੰ ਨਾ ਪਾਓ। ਭਾਬੀ ਨੂੰ ਸਮਝਾਓ, ਵੋਟਾਂ ਝਾੜੂ ਨੂੰ ਨਾ ਪਾਓ। ਮੁਲਾਜ਼ਮ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਧਿਆਪਕਾਂ ਦਾ ਬੁਢਾਪਾ ਰੋਲਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਐਨ ਪੀ ਐਸ ਨਹੀਂ ਮਨਜ਼ੂਰ, ਨਹੀਂ ਮਨਜ਼ੂਰ, ਨਹੀਂ ਮਨਜ਼ੂਰ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਉੱਤੇ ਬੱਲੇ ਨੀਲੇ ਮੋਰ, ਸਾਰੇ ਚੋਰ, ਸਾਰੇ ਚੋਰ, ਵੋਟਾਂ ਕੌਣ ਜ਼ਿੰਮੇਵਾਰ?
ਆ ਗਈ ਫੋਟੋ।
ਅੰਮ੍ਰਿਤਸਰ ਕਿ ਤਰਨਤਾਰਨ ਦੇ ਕਿ ਸ- ਕਿ ਸਾਰੇ ਹੀ ਆ?
ਤਰਨ ਤਰਨ ਤਾਰਨ ਸਾਰੇ ਹੀ ਹੈ ਜੀ।
ਸਾਰੇ ਹੀ ਆ, ਚਲੋ ਵਧੀਆ।
ਪੰਜਾਬ ਚੋਂ।
ਪੂਰੇ ਕਰੋ, ਪੂਰੇ ਕਰੋ।
ਪੰਜਾਬ ਸਰਕਾਰ ਮੁਰਦਾਬਾਦ। ਪੂਰੀਆਂ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ।
ਕਿੱਥੋਂ ਚੱਲੇ? ਤਰਨਤਾਰਨ
ਤੇ
ਜਾਣਗੇ। ਵਾਹਿਗੁਰੂ ਵਾਹਿਗੁਰੂ। ਉਹ ਵੇਂਦੇ ਨਹੀਂ ਮੇਰੇ ਜਾਣੂ ਲਗਭਗ ਅੱਧੋ ਜ਼ਿਆਦਾ ਮੇਰੇ ਜਾਣੂ, ਮੈਂ ਵੀ ਤਰਨਤਾਰਨ ਕਰਦਾ ਨਾ ਨੌਕਰੀ।
ਅੱਛਾ ਅੱਛਾ, ਠੀਕ।
ਹਾਂ
ਰੁਪਇਆ ਵਾਅਦਾ ਕਰਕੇ ਆਏ ਸੀ, ਉਹਨਾਂ ਤੋਂ ਜਵਾਬ ਮੰਗੋ। ਸਾਡੀਆਂ ਭੈਣਾਂ ਜਿਨ੍ਹਾਂ ਨੂੰ ਇੱਕ ਹਜ਼ਾਰ ਰੁਪਏ ਦਾ ਵਾਅਦਾ ਕਰਕੇ ਆਏ ਸੀ, ਉਹ ਕਿੱਥੇ ਹੈ? ਇਹਨਾਂ ਨੇ ਕਿੱਥੇ ਕਿਹੜੇ ਖਾਤੇ ਦੇ ਵਿੱਚ ਪਾਇਆ? ਉਹਨਾਂ ਤੋਂ ਜਵਾਬ ਮੰਗੋ। ਨਗਰ ਵਾਸੀਓ, ਅਸੀਂ ਇੱਕ ਸਿਰਫ ਤੁਹਾਨੂੰ ਜਗਾਉਣ ਆਏ ਆ। ਇਹਨਾਂ ਨੇ ਖੋਹ ਲਈ ਆ ਔਰ ਸਾਡੇ ਨਾਲ ਵਾਅਦਾ ਕਰਕੇ ਆਏ ਸੀ। ਆਉਣ ਵਾਲੀ ਸਰਕਾਰ।
ਠੀਕ ਆ। ਕਿਸੇ ਦੀ ਅੱਠ ਸੌ ਪੈਨਸ਼ਨ ਲੱਗੀ, ਨੌ ਸੌ, ਕਿਸੇ ਦੀ ਹਜ਼ਾਰ, ਜਿਹੜੀ ਦਸ ਦਸ ਬਾਰਾਂ ਬਾਰਾਂ ਸਾਲ ਆ ਤੇ ਉਹਨਾਂ ਦੇ ਕਿੱਥੇ ਗੁਜ਼ਾਰਾ ਹੋਊ?
ਪੈਨਸ਼ਨ ਤੋਂ ਬਿਨਾਂ ਕੋਈ ਹੱਲ ਨਹੀਂ ਜੀ। ਹਜ਼ਾਰ ਪੈਨਸ਼ਨ ਆਪ ਆਪ ਇਹ ਪੂਰੀ ਪੈਨਸ਼ਨ ਲੈ ਰਹੇ ਜੀ।
ਹਾਂ, ਜਾਂ ਆਪਣੀਆਂ ਵੀ ਕੱਟਣ।
ਵਿਧਾਇਕ ਆਪਣੀ ਕੱਟ ਦੋ, ਇਹ ਆਪ ਐਨਪੀਐਸ ਚ ਆ ਜਾਓ, ਕਹਿਣਾ ਆਪ ਆ ਜਾਓ ਐਨਪੀਐਸ ਚ, ਫਿਰ ਦੇਖੋ ਕਿਆ ਹੁੰਦਾ ਹੈ।
ਆਹੋ, ਆਪਣੀਆਂ ਵੀ ਕੱਟਣ ਜਾਂ। ਆਹੋ
ਫਿਰ ਇਹਨਾਂ ਨੇ ਹੁਣ ਸ਼ੋਧ ਕਰ ਦੇਣੀ ਉਹਦੇ ਚ, ਇਹ ਚੱਕਰ ਹੈ।
ਆਹੋ। ਹੂੰ ਸਾਰੇ ਦਫ਼ਤਰਾਂ ਦੇ ਹੀ ਆ ਫਿਰ, ਹਨਾ?
ਸਾਰੇ ਜੀ।
ਇਹਨੂੰ ਲੰਘਾਉਂਦਾ ਹੈ, ਝਾੜੂ ਵਾਲੇ ਨੂੰ ਹੋ ਰਿਹਾ ਕੋਈ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਝੂਠੀ ਸਰਕਾਰ ਹਾਏ ਹਾਏ, ਹਾਏ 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 ਹਾਏ। ਝੂਠੇ ਪ੍ਰਚਾਰ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ।
ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ ਅਤੇ ਸੀਪੀਐਫ ਯੂਨੀਅਨ ਦੇ ਸੱਦੇ ਤੇ ਅੱਜ ਤਰਨਤਾਰਨ ਵਿਖੇ ਝੰਡਾ ਮਾਰਚ ਦੌਰਾਨ ਵਿਸ਼ਾਲ ਇਕੱਠ ਦੇਖਣ ਨੂੰ ਮਿਲਿਆ, ਜਿੱਥੇ ਸੈਂਕੜੇ ਗੱਡੀਆਂ ਪੁਰਾਣੀ ਪੈਨਸ਼ਨ ਬਹਾਲੀ ਲਈ ਤਰਨਤਾਰਨ ਜਿਮਨੀ ਚੋਣ ਮੌਕੇ ਪਹੁੰਚੀਆਂ ਹਨ।
ਕਰੋ, ਬਹਾਲ ਕਰੋ, ਬਹਾਲ ਕਰੋ। ਅੱਜ ਕੀਤਾ ਵਾਅਦਾ ਪੂਰਾ ਕਰੋ, ਪੂਰਾ ਕਰੋ, ਪੂਰਾ ਕਰੋ। ਵੋਟਾਂ 'ਚ ਕੀਤੇ ਵਾਅਦੇ ਪੂਰੇ।
ਕਰ ਲੈ ਇਹਨੂੰ ਸਾਈਡ ਨੂੰ, ਉਹ ਵੀ ਔਖਾ ਹੋ ਗਿਆ ਹੁਣ।
ਵੋਟਾਂ ਵਾਲੇ ਸਾਰੇ ਚੋਰ, ਚਿੱਟੇ ਬੰਗਲੇ ਦੀ ਲੋਕ ਨੇ ਭਰਾਵੋ, ਤੁਹਾਡੇ ਵੀ ਭੈਣ ਭਰਾ, ਤੁਹਾਡੇ ਰਿਸ਼ਤੇਦਾਰ, ਦੋਸਤ ਮਿੱਤਰ ਹੋਣਗੇ ਜਿਨ੍ਹਾਂ ਨੂੰ ਪੈਨਸ਼ਨ ਭਾਰਤੀ ਜਨਤਾ ਪਾਰਟੀ।
ਵੱਡੇ ਵਾਅਦੇ ਕਰੇ ਸੀ, ਕਹਿੰਦਾ ਸੀ ਕਿ ਕੈਬਨਿਟ ਦੇ ਵਿੱਚ ਪਹਿਲੀ ਮੀਟਿੰਗ ਦੇ ਵਿੱਚ ਪੁਰਾਣੀ ਪੈਨਸ਼ਨ ਬਹਾਲ ਕਰ ਦੂੰਗਾ। ਤੁਹਾਡੀ ਜਾਣਕਾਰੀ ਹਿੱਤ ਦੱਸ ਦਈਏ ਕਿ ਦੋ ਹਜ਼ਾਰ ਚਾਰ ਤੋਂ ਬਾਅਦ ਤੁਹਾਡੇ ਬੱਚਿਆਂ ਨੇ ਵੀ ਨੌਕਰੀਆਂ ਤੇ ਲੱਗਾ ਜਾ ਰਿਹਾ। ਇਹ ਹਾਲਤ ਆ ਸਰਕਾਰ ਦੀ। ਬੁਢੇਪੇ ਦੇ ਵਿੱਚ ਲਾਵਾਰਸ ਛੱਡ ਦਿੱਤਾ ਜਾਂਦਾ ਮੁਲਾਜ਼ਮ ਨੂੰ।
ਸਾਰਿਆਂ ਨੂੰ ਬੇਨਤੀ ਹੈ ਵੀ ਬਾਹਰ ਜਾਓ, ਬਾਹਰ ਜਾਓ।
ਇਸ ਕਰਕੇ ਇਹਨਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਦਾ ਇੱਕੋ ਹੀ ਖਾਸਾ।
ਹੈਲੋ, ਆ ਬਾਈ ਜੀ, ਦੱਸੋ ਕਿੱਥੇ ਚਲਾਈਏ ਗੱਡੀ? ਮਾਈਕ ਬੰਦ ਕਰ ਦਿਓ, ਤੁਸੀਂ ਆ ਜਾਓ, ਥੱਲੇ ਆ ਜਾਓ। ਮਾਈਕ ਬੰਦ ਕਰਕੇ ਗੱਡੀ ਉੱਥੇ ਲਾ ਕੇ ਆ ਜਾਓ। ਬਾਬਾ ਬੁੱਢਾ ਜੀ ਤੋਂ ਵੱਡਾ ਕਾਫਲਾ ਸੌਆਂ ਦੀ ਗਿਣਤੀ ਦੇ ਵਿੱਚ ਜਲੂਸ ਆਪਾਂ ਕੱਢ ਕੇ ਆਇਆ ਕਰਨ ਲੱਗਿਆ ਵੀ ਵੀਰ ਬਣ ਕੇ ਬਾਹਰ ਜਾਓ ਯਾਰ। ਆਪਾਂ ਜਿਹੜੇ ਕੰਮ ਲਈ ਆਇਆ ਉਹ ਚਿੱਟੀ ਪੱਟੀ ਤੱਕ ਬੈਠ ਜਾਓ, ਕਿਉਂਕਿ ਆਪਣਾ ਐਲਾਨ ਕੀਤਾ ਹੋਇਆ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਉਮੀਦਵਾਰ ਆ ਹਰਵੀਰ ਸਿੰਘ ਸੰਧੂ, ਆਪਾਂ ਇਹਦੇ ਘਰ ਦਾ ਘਿਰਾਓ ਕਰਨਾ ਤੇ ਜਿਵੇਂ ਜਿਵੇਂ ਨਾ ਮੁਲਾਜ਼ਮਾਂ ਨੂੰ ਡੀਏ ਦੇ ਰਹੀ ਹੈ, ਨਾ ਮੁਲਾਜ਼ਮਾਂ ਨੂੰ ਕੱਟੇ ਹੋਏ ਭੱਤੇ ਬਹਾਲ ਕਰ ਰਹੀ ਹੈ, ਨਾ ਮੁਲਾਜ਼ਮਾਂ ਦੀ ਏਸੀਪੀ ਸਕੀਮ ਲਾਗੂ। ਤਾਂ ਮੈਂ ਅੱਜ ਇੱਕ ਗੱਲ ਕਹਿਣੀ ਚਾਹੂੰਗਾ ਸਟੇਜ ਤੋਂ ਖੜ ਕੇ ਕਿ ਅਸੀਂ ਅੱਜ ਇੱਕ ਤਹੱਈਆ ਕਰਕੇ ਜਾਈਏ ਕਿ ਤੂੰ ਗੱਲ ਕਿਹੜੀ ਕਰਦਾ ਹੈ ਕਿ ਜੇ ਆਹ ਮੁਲਾਜ਼ਮ ਪੋਸਟਲ ਬੈਲਟ ਦੇ ਨਾਲ ਬਦਲਾਅ ਲਿਆ ਸਕਦੇ ਨੇ ਤਾਂ ਦੋ ਹਜ਼ਾਰ ਸਤਾਈ 'ਚ ਇਹ ਤੋਂ ਵੀ ਵੱਡਾ ਬਦਲਾਅ ਤੈਨੂੰ ਲਿਆ ਕੇ ਦਿਖਾਵਾਂਗੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ, ਐਂਬੂਲੈਂਸ ਨੂੰ ਰਾਹ ਦੇ ਦਿਓ, ਬਾਕੀ ਕਿਸੇ ਨੂੰ ਰਾਹ ਦੇਣ ਦੀ ਲੋੜ ਨਹੀਂ। ਸਾਥੀਓ, ਪੁਰਾਣੀ ਪੈਨਸ਼ਨ ਬਹਾਲ ਕਰੋ। ਮੈਂ ਦੋ ਦੋ ਮਿੰਟਾਂ ਲਈ ਬੁਲਾ ਰਿਹਾ।
ਅਤੇ ਸੀਪੀਐਫ ਕਰਮਚਾਰੀ ਯੂਨੀਅਨ ਦੇ ਸਾਂਝੇ ਸੱਦੇ ਦੇ ਉੱਤੇ ਅੱਜ ਵਿਧਾਨ ਸਭਾ ਤਰਨਤਾਰਨ ਦੀ ਹੋਣ ਜਾ ਰਹੀ ਜ਼ਿਮਨੀ ਚੋਣ ਦੇ ਵਿੱਚ ਪੰਜਾਬ ਸਰਕਾਰ ਦਾ ਜਲੂਸ ਕੱਢਣ ਲਈ ਅੱਜ ਜੋ ਐਨਪੀਐਸ ਪੀੜਤ ਸਾਥੀ ਇੱਥੇ ਪਹੁੰਚੇ ਨੇ, ਤੁਹਾਡਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਆ। ਸਾਥੀਓ, ਮੰਗ ਇੱਕੋ ਹੀ ਆ, ਇਹਦੇ ਨਾਲ ਜੁੜੀ ਹੋਈ ਦੂਜੀ ਮੰਗ ਕੋਈ ਨਹੀਂ ਹੈਗੀ, ਉਹ ਹੈ ਸਾਡੀ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨਾ। ਇਹ ਭੰਡ ਮੁੱਖ ਮੰਤਰੀ ਜਿਹਨੇ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਇੱਕ ਲੰਗੜਾ ਜਿਹਾ ਨੋਟੀਫਿਕੇਸ਼ਨ ਕਰਕੇ ਵਾਹ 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 ਖੱਟਣ ਦੀ ਕੋਸ਼ਿਸ਼ ਕੀਤੀ ਸੀ ਤੇ ਉਸੇ ਵਾਹ ਵਾਹ ਨੇ ਉਹਦੀ ਲਾਭਾ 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 ਕਰ ਦਿੱਤੀ ਆ। ਤੇ ਅੱਜ ਤੁਸੀਂ ਇਸ ਗੁਰੂ ਕੀ ਨਗਰੀ ਤਰਨਤਾਰਨ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਐਲਾਨਿਆ ਹੋਇਆ ਉਮੀਦਵਾਰ ਹਰਮੀਤ ਸੰਧੂ ਦੇ ਘਰ ਦਾ ਬਾਹਰ ਘਿਰਾਓ ਕਰ ਰਹੇ ਹੋ। ਇਹ ਸਾਨੂੰ ਲੋੜ ਕਿਉਂ ਪਈ ਆ? ਇਹ ਕਿਉਂ ਲੋੜ ਪਈ ਆ? ਇਕੱਤੀ ਅਕਤੂਬਰ ਪਰਸੋਂ ਲੰਘ ਲੰਘ ਕੇ ਗਈ ਆ। ਹਰਪਾਲ ਸਿੰਘ ਚੀਮਾ ਇਹਦਾ ਅਸੀਂ ਦੱਸਣ ਆਏ ਆ ਤਰਨ ਤਾਰਨ ਦੀ ਇਸ ਪਵਿੱਤਰ ਧਰਤੀ ਦੇ ਉੱਤੇ ਕਿ ਪੰਜਾਬ ਦਾ ਮੁਲਾਜ਼ਮ
ਸਾਹਮਣੇ, ਕਿਉਂਕਿ ਮੁਲਾਜ਼ਮ ਔਰ ਤਰੀਕ ਨੂੰ ਫੇਰ ਆਪਾਂ ਦਿੱਲੀ ਇੱਕ ਮਹਾਨ ਰੈਲੀ ਜਿਹੜੀ ਹੋਣੀ ਹੈ, ਉਹਦੇ ਵਿੱਚ ਵੀ ਸ਼ਮੂਲੀਅਤ ਕਰਨੀ ਹੈ।
ਅੱਜ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ ਅਤੇ ਸੀਪੀਐਫ ਕਰਮਚਾਰੀ ਯੂਨੀਅਨ ਪੰਜਾਬ ਵੱਲੋਂ ਸਾਂਝੇ ਰੂਪ ਦੇ ਵਿੱਚ ਵੀਰ ਬਾਬਾ ਬੁੱਢਾ ਜੀ ਸਾਹਿਬ ਜੀ ਦੀ- ਜੀ ਦੀ ਪਵਿੱਤਰ ਧਰਤੀ ਤੋਂ ਵਿਸ਼ਾਲ ਝੰਡਾ ਮਾਰਚ, ਜਿਹੜਾ ਚਾਰ ਪੰਜ ਸੌ ਗੱਡੀਆਂ ਦਾ ਵਿਸ਼ਾਲ ਝੰਡਾ ਮਾਰਚ ਸੀ, ਇਕੱਠ ਲੈ ਕੇ ਅੱਜ ਤਰਨ ਤਾਰਨ ਦੀ ਜਿਮਨੀ ਚੋਣ ਦੇ ਲੜ ਰਹੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਹਰਮੀਤ ਸਿੰਘ ਸੰਧੂ ਦੇ ਘਰ ਦਾ ਘਿਰਾਓ ਕਰ ਰਹੇ ਹਾਂ।
ਸਾਰੇ ਜ਼ਿਲ੍ਹੇ ਅਸੀਂ ਉਹਨਾਂ ਤਿਆਰੀਆਂ 'ਚ ਲੱਗੇ ਆ। ਸਾਨੂੰ ਇਸੇ ਵਿਸ਼ਵਾਸ ਦੇ ਨਾਲ ਲਗਾਤਾਰ ਅਸੀਂ ਸਮਰਥਨ ਦਿੰਦੇ ਆ ਕਿ ਜਿਸ ਤਰ੍ਹਾਂ ਹਰੇਕ ਪ੍ਰੋਗਰਾਮ 'ਚ ਤੁਹਾਡੇ ਪਹਿਲੋਂ ਵੀ ਸ਼ਾਮਲ ਹੋਏ ਆ, ਲਗਾਤਾਰ ਤੁਹਾਡੇ ਇਹਨਾਂ ਪ੍ਰੋਗਰਾਮਾਂ 'ਚ ਸ਼ਾਮਲ ਹੋ ਗਏ, ਲਗਾਤਾਰ ਓਨਾ ਚਿਰ ਤੱਕ ਤੇ ਤੁਹਾਡੇ ਸੰਘਰਸ਼ਾਂ 'ਚ ਰਵਾਂਗੇ ਜਿੰਨਾ ਚਿਰ ਤੱਕ ਸਾਡੀ ਪੁਰਾਣੀ ਪੈਨਸ਼ਨ ਦੀ ਬਹਾਲੀ ਦੀ ਮੰਗ ਦੇ ਅਹਿਮ ਮੰਗਾਂ ਨੂੰ ਪੰਜਾਬ ਸਰਕਾਰ ਮੰਨਦੀ ਨਹੀਂ ਹੈ। ਸੋ ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਇਹ ਸਾਨੂੰ ਕਿਉਂ ਕਰਨਾ ਪੈ ਰਿਹਾ? ਇਹ ਸਾਨੂੰ ਇਸ ਕਰਕੇ ਕਰਨਾ ਪੈ ਰਿਹਾ ਕਿ ਸਾਡੀ ਜਿਹੜੀ ਮੌਜੂਦਾ ਪੰਜਾਬ ਸਰਕਾਰ ਆ, ਇਸ ਪੰਜਾਬ ਸਰਕਾਰ ਨੇ ਸਾਡੇ ਨਾਲ ਇੱਕ ਵਾਅਦਾ ਕੀਤਾ ਸੀ ਚੋਣਾਂ ਦੇ ਵਿੱਚ ਕਿ ਸਾਡੇ ਪੰਜਾਬ ਦੇ ਵਿੱਚ ਸਰਕਾਰ ਬਣਾਓ ਤੇ ਅਸੀਂ ਤੁਹਾਡੀ ਪੁਰਾਣੀ ਪੈਨਸ਼ਨ ਜਿਹੜੀ ਬਹਾਲ ਕਰਾਂਗੇ।
ਆਮ ਆਦਮੀ ਪਾਰਟੀ ਮੁਰਦਾਬਾਦ, ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ। ਸੀਪੀਐਫਯੂ ਪੰਜਾਬ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਜਿੰਦਾਬਾਦ।
ਪਰ ਅਫਸੋਸ ਕਿ ਇਸ ਸਰਕਾਰ ਨੇ ਅਠਾਰਾਂ ਨਵੰਬਰ ਦੋ ਹਜ਼ਾਰ ਵੀਹ ਨੂੰ ਇੱਕ ਲੰਗੜਾ ਜਿਹਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਕਿ ਪੰਜਾਬ ਦੇ ਮੁਲਾਜ਼ਮ ਜਿਹੜੇ ਢਾਈ ਲੱਖ ਦੇ ਕਰੀਬ ਗਿਣਤੀ ਬਣਦੀ ਹੈ, ਕਿ ਉਹਨਾਂ ਨੂੰ ਅਸੀਂ ਪੁਰਾਣੀ ਪੈਨਸ਼ਨ ਦੇ ਵਿੱਚ ਲੈ ਕੇ ਆ ਰਹੇ ਹਾਂ, ਉਹਨਾਂ ਦੇ ਜੀਪੀਐਫ ਖਾਤੇ ਖੋਲ੍ਹੇ ਜਾਣਗੇ ਤੇ ਐਨਪੀਐਸ ਜਿਹੜੀ ਉਹਦੀ ਕਟੌਤੀ ਬੰਦ ਕਰ ਦਿੱਤੀ ਹੈ।
ਸਾਡੇ ਹੱਕ ਇੱਥੇ ਰੱਖ, ਪੰਜਾਬ ਸਰਕਾਰ ਮੁਰਦਾਬਾਦ। ਬਹੁਤ ਬਹੁਤ ਧੰਨਵਾਦ। ਸਤਿਕਾਰਯੋਗ ਮੁਲਾਜ਼ਮ ਸਾਥੀਓ, ਇੱਕ ਮਿੰਟ ਸਾਰੇ ਜਣੇ ਧਿਆਨ ਦੇ ਨਾਲ ਗੱਲ ਜ਼ਰੂਰ ਸੁਣਿਓ ਔਰ ਦੋ ਮਿੰਟ ਦੇ ਲਈ ਚੁੱਪ ਕਰਕੇ,
ਪਰ ਬੜੇ ਹੀ ਭਰੇ ਮਨ ਦੇ ਨਾਲ, ਬੜੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਕਿ ਪੰਜਾਬ ਸਰਕਾਰ ਨੇ ਉਹ ਜੋ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਦਾ ਨੋਟੀਫਿਕੇਸ਼ਨ ਕੀਤਾ ਹੋਇਆ ਵਾ ਪੁਰਾਣੀ ਪੈਨਸ਼ਨ ਬਹਾਲੀ ਦਾ, ਉਹਦੇ ਤੋਂ ਉਸ ਤੋਂ ਬਾਅਦ ਆਪਣੇ ਹਰੇ ਪੈਨ ਦੇ ਨਾਲ ਇੱਕ ਅੱਖਰ ਤੱਕ ਲਿਖਣ ਦੀ ਜ਼ਰੂਰਤ ਨਹੀਂ ਕੀਤੀ।
ਕਿਉਂਕਿ ਜਿੱਥੇ ਅੱਜ ਅਸੀਂ ਪੁਰਾਣੀ ਪੈਨਸ਼ਨ ਸਕੀਮ ਦੀ ਬਹਾਲੀ ਨੂੰ ਲੈ ਕੇ ਦੋ ਗੱਲਾਂ ਛੋਟੀਆਂ ਜਿਹੀਆਂ ਸਾਂਝੀਆਂ ਕਰਨੀਆਂ। ਜੇ ਸਕੱਤਰ ਸਾਹਿਬ ਤੋਂ ਮਾਫੀ ਮੰਗਦਾ ਕਿ ਵਿਚਕਾਰ ਰੋਕ ਕੇ ਸਮਾਂ ਲਿਆ, ਕਿਉਂਕਿ ਇਹ ਦੋ ਗੱਲਾਂ ਜ਼ਰੂਰੀ ਨੇ।
ਇਹ ਜਿਹੜੀ ਜ਼ਰੂਰਤ ਆ ਕਿਉਂ ਨਹੀਂ ਕੀਤੀ? ਇਹਦੇ ਪਿੱਛੇ ਪੰਜਾਬ ਦੇ ਜਿਹੜੀ ਆਮ ਆਦਮੀ ਪਾਰਟੀ ਆ, ਇਹਦਾ ਜਿਹੜਾ ਕੇਂਦਰੀ ਕਨਵੀਨਰ ਆ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਇਹਨਾਂ ਦਾ ਇੱਕੋ ਇੱਕ ਮਨੋਰਥ ਆ ਕਿ ਪੰਜਾਬ ਨੂੰ ਡੋਬਣਾ ਵਾ, ਪੰਜਾਬ ਦੇ ਮੁਲਾਜ਼ਮਾਂ ਨੂੰ ਡੋਬਣਾ ਵਾ।
ਤੁਸੀਂ ਸਾਰੇ ਪੰਜਾਬ ਭਰ ਦੇ ਵਿੱਚੋਂ ਆਏ ਹੋ, ਉਦੋਂ ਤੱਕ ਉੱਠ ਕੇ ਨਾ ਜਾਇਓ, ਇੱਕ ਅਸੀਂ ਪੁਤਲਾ ਸਾੜਨਾ ਇੱਥੇ, ਤੇ ਜਿਹੜਾ ਪੁਤਲਾ ਸਾੜਨਾ ਹੈ, ਜਿੰਨੇ ਮੁਲਾਜ਼ਮ ਸਾਡੀਆਂ ਭੈਣਾਂ ਬੈਠੀਆਂ ਜਾਂ ਸਾਡੇ ਵੀਰ ਬੈਠੇ ਜਾਂ ਖੜੇ ਨੇ, ਕੱਲੇ ਕੱਲੇ ਨੇ ਪਹਿਲਾਂ ਪੁਤਲੇ ਦੇ ਉੱਤੇ ਜੁੱਤੀ ਮਾਰਨੀ ਹੈ।
ਪੰਜਾਬ ਜਦੋਂ ਪੰਜਾਬ ਦਾ ਮੁਲਾਜ਼ਮ ਡੁੱਬੇਗਾ ਤਾਂ ਪੰਜਾਬ ਆਪਣੇ ਆਪ ਡੁੱਬੇ ਡੁੱਬੇਗਾ। ਇਹਨਾਂ ਦੀ ਬੜੀ ਮਨਸ਼ਾ ਡੂੰਘੀ ਆ ਕਿ ਪੰਜਾਬ ਦੇ ਮੁਲਾਜ਼ਮਾਂ ਦੀ ਇਹ ਜਿਹੜੀ ਮੰਗ ਆ ਇਹਨੂੰ ਨਹੀਂ ਮੰਨਣਾ।
ਉਹ ਮਾਰਨੀ ਕਿਉਂ ਆ? ਇਹ ਪੁਤਲਾ ਕਿਹਦਾ ਹੈ?
ਭਾਵੇਂ ਕਿ ਨੋਟੀਫਿਕੇਸ਼ਨ ਕੀਤਾ ਵਾ, ਪਰ ਉਹ ਨੋਟੀਫਿਕੇਸ਼ਨ ਇੱਕ ਕਾਗਜ਼ ਦਾ ਟੁਕੜਾ ਵਾ, ਇਹ ਤੋਂ ਬਿਨਾਂ ਅੱਗੇ ਇਹਦੇ ਵਿੱਚ ਕੁਝ ਵੀ ਨਹੀਂ ਹੈਗਾ।
ਜਦੋਂ ਅਸੀਂ ਝੰਡਾ ਮਾਰਚ ਕਰਦੇ ਆ ਰਹੇ ਸੀ, ਭੈਣ ਜੀ ਇੱਕ ਮਿੰਟ ਲਈ ਗੱਲ ਸੁਣ ਲਿਓ ਪਲੀਜ਼, ਜੇ ਬੇਨਤੀ ਕੀਤੀ ਤਾਂ ਮੰਨਿਆ ਕਰੋ।
ਸੋ ਅਸੀਂ ਆਪਣੀ ਪੁਰਾਣੀ ਪੈਨਸ਼ਨ ਬਹਾਲੀ ਨੂੰ ਲੈ ਲੈ ਕੇ ਅੱਜ ਤਰਨ ਤਾਰਨ ਜ਼ਿਮਨੀ ਚੋਣ ਦਾ ਜਿਹੜਾ ਉਮੀਦਵਾਰ ਆ ਪੰਜਾਬ ਸਰਕਾਰ ਵੱਲੋਂ, ਝਾੜੂ ਪਾਰਟੀ ਵੱਲੋਂ, ਉਹਦੇ ਘਰ ਦਾ ਘਿਰਾਓ ਕਰਨ ਲਈ ਪਹੁੰਚੇ ਹੋਏ ਆ, ਤਾਂ ਜੋ ਜਿਹੜੀ ਸਾਡੀ ਮੰਗ ਉਸ ਦਾ ਅਸੀਂ ਕੋਈ ਵਾਜਬ ਹੱਲ ਕਰਵਾ ਸਕੀਏ।
ਜਦੋਂ ਝੰਡਾ ਮਾਰਚ ਕਰਦੇ ਹੋਏ ਆ ਰਹੇ ਸੀ ਤਾਂ ਆਮ ਆਦਮੀ ਪਾਰਟੀ ਦਾ ਇੱਕ ਹੈਂਕੜ ਚੇਅਰਮੈਨ, ਮਾਰਕੀਟ ਕਮੇਟੀ ਝੰਬੋਲ ਦਾ ਚੇਅਰਮੈਨ, ਜਿਹੜਾ ਕਿ ਸੱਤਾ ਦੇ ਨਸ਼ੇ ਦੇ ਵਿੱਚ ਚੂਰਿਆ।
ਅੱਜ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ ਅਤੇ ਸੀਪੀਐਫ ਕਰਮਚਾਰੀ ਯੂਨੀਅਨ ਪੰਜਾਬ ਵੱਲੋਂ ਸਾਂਝੇ ਤੌਰ ਤੇ ਜਿਹੜੇ NPS ਮੁਲਾਜ਼ਮ ਨੇ, ਤਕਰੀਬਨ ਦੋ ਲੱਖ ਦੇ ਕਰੀਬ NPS ਮੁਲਾਜ਼ਮ ਨੇ, ਇਹਨਾਂ ਨੇ ਅੱਜ ਪੁਰਾਣੀ ਪੈਨਸ਼ਨ ਨੂੰ ਲੈ ਕੇ ਜਿਹੜਾ ਤਰਨਤਾਰਨ ਜਿਹੜਾ ਇਹ ਜਿਮਨੀ ਚੋਣ ਸਭਾ ਹਲਕਾ ਇੱਥੇ ਝੰਡਾ ਮਾਰਚ ਕੀਤਾ ਵਾ ਅਤੇ ਸਰਕਾਰ ਦੀਆਂ ਨੀਤੀਆਂ ਪੋਲ ਖੋਲ੍ਹੇ ਨੇ ਕਿ ਇਹ ਜਿਹੜੀ ਸਰਕਾਰ ਆ ਇਹ ਵਾਅਦਾ ਕਰਕੇ ਪੂਰੇ ਨਹੀਂ ਕਰ ਰਹੀ, ਜਿੱਥੇ ਕਿ ਮੁਲਾਜ਼ਮਾਂ ਦੀ ਬੜੀ ਇੱਕ ਅਹਿਮ ਮੰਗ ਹੈ ਪੁਰਾਣੀ ਜਿਹੜੀ ਪੈਨਸ਼ਨ ਆ, ਬੁਢਾਪੇ ਦੀ ਡੰਗੋਰੀ ਆ। ਇਹ ਜਿਹੜੀ ਸਰਕਾਰ ਆ ਇਹਨੇ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਨੋਟੀਫਿਕੇਸ਼ਨ ਜਾਰੀ ਕਰਤਾ ਸੀਗਾ, ਪਰ ਅੱਜ ਤਾਈਂ ਚਾਰ ਸਾਲ ਦਾ ਸਮਾਂ ਇਹਨਾਂ ਲੰਘਾ ਲਿਆ। ਅਸੀਂ ਇਹਨਾਂ ਨੂੰ ਬੜੀਆਂ ਅਪੀਲਾਂ ਕਰ ਲਈਆਂ, ਬੜੀਆਂ ਮੀਟਿੰਗਾਂ ਕਰ ਲਈਆਂ, ਪਰ ਉਹਨਾਂ ਅੱਜ ਤਾਈਂ ਨਹੀਂ ਲਾਗੂ ਕੀਤੀ। ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਪੁਰਾਣੀ ਪੈਨਸ਼ਨ ਆ, ਨੋਟੀਫਿਕੇਸ਼ਨ ਜਾਰੀ ਕੀਤਾ, ਇਹਨੂੰ ਜਲਦੀ ਲਾਗੂ ਕੀਤਾ ਜਾਵੇ, ਨਹੀਂ ਤੇ ਅਸੀਂ ਆਉਣ ਵਾਲੀਆਂ ਵਿਧਾਨ ਸਭਾ ਸਰਕਾਰਾਂ 'ਚ ਸਰਕਾਰ ਦੀਆਂ ਗੋਡੀਆਂ ਲਵਾ ਕੇ ਰਵਾਂਗੇ। ਅਸੀਂ ਅਪੀਲ ਕਰਦੇ ਹਾਂ ਕਿ ਅੱਜ ਜਿਹੜਾ ਇਹ ਵੱਡਾ ਇਕੱਠ ਦਰਸਾਉਂਦਾ ਏ, ਇਹ ਹਲਕੇ ਦੇ ਵਿੱਚ ਆ ਬੀੜ ਬਾਬਾ ਬੁੱਢਾ ਸਾਹਿਬ ਤੋਂ ਹੁੰਦਾ ਆ, ਇਹ ਜਿਹੜਾ ਵਿਧਾਨ ਸਭਾ ਹਲਕੇ ਦੇ ਪਿੰਡਾਂ ਥਾਣੀ ਹੁੰਦਾ ਆ, ਇਹ ਜਿਹੜਾ ਅੱਜ ਐਮਐਲਏ ਸਾਹਿਬ ਹਰਮੀਤ ਜੀ ਆ ਉਹਨਾਂ ਦੇ ਸਾਹਮਣੇ ਕੋਠੀ ਹੈ। ਅਸੀਂ ਇਹਨਾਂ ਦੇ ਅੱਜ ਦਰ ਅੱਗੇ ਬੈਠੇ ਆ, ਇਹਨਾਂ ਦੇ ਘਰ ਅੱਗੇ ਬੈਠੇ ਆ ਕਿ ਸਾਡੀ ਜਿਹੜੀ ਪੈਨਸ਼ਨ ਆ ਉਹਨੂੰ ਵਿੱਚ ਪੈ ਕੇ ਪਹਿਲ ਦੇ ਆਧਾਰ ਤੇ ਇਹਨੂੰ ਲਾਗੀ ਕਰਾ ਲਾਗੂ ਕਰਾਓ, ਨਹੀਂ ਤੇ ਅਸੀਂ ਆਉਣ ਵਾਲੀਆਂ ਵਿਧਾਨ ਸਭਾ ਪੌੜੀਆਂ ਇਹਨਾਂ ਨੂੰ ਸਰਕਾਰ ਨੂੰ ਮੌਜੂਦਾ ਨੂੰ ਅਸੀਂ ਨਹੀਂ ਚੜ੍ਹਨ ਦੇਵਾਂਗੇ।